Sarbat Da Bhala ਚੈਰੀਟੇਬਲ ਟਰੱਸਟ ਵੱਲੋਂ ਅੱਜ ਗੁਰਦੁਆਰਾ ਛੇਵੀਂ ਪਾਤਸ਼ਾਹੀ ਗੁਰਸਰ ਸੁਧਾਰ ਵਿਖੇ ਜ਼ਰੂਰਤਮੰਦ ਢਾਡੀ, ਰਾਗੀ, ਗ੍ਰੰਥੀ, ਕਥਾਵਾਚਕ ਦੇ ਪਰਿਵਾਰਾਂ ਨੂੰ ਰਾਸ਼ਨ ਸਮੱਗਰੀਆਂ ਦੀਆਂ ਕਿੱਟਾਂ ਵੰਡੀਆਂ ਗਈਆਂ। ਇਸ ਮੌਕੇ ਮੁੱਖ ਤੌਰ ਤੇ ਪੁੱਜੇ ਜੁਡੀਸ਼ੀਅਲ ਮੈਜਿਸਟ੍ਰੇਟ ਪੁਨੀਤ ਮੋਹਨੀਆ, ਇਨਕਮ ਟੈਕਸ ਡਿਪਟੀ ਕਮਿਸ਼ਨਰ ਦਲਜੀਤ ਕੌਰ ਨੂੰ ਟਰੱਸਟ ਦੇ ਸਰਦਾਰ ਇਕਬਾਲ ਸਿੰਘ, ਸਰਦਾਰ ਜਸਵੰਤ ਸਿੰਘ ਛਾਪਾ, ਗੋਲਡੀ ਸੱਭਰਵਾਲ, ਦਿਨੇਸ਼ ਰਾਠੌਰ ਆਦਿ ਮੈਂਬਰਾਂ ਵੱਲੋਂ ਸਨਮਾਨਿਤ ਕੀਤਾ ਗਿਆ। ਪੁਨੀਤ ਸਿੰਘ ਮੋਹਨੀਆ ਅਤੇ ਦਲਜੀਤ ਕੌਰ ਨੇ Sarbat Da Bhala ਚੈਰੀਟੇਬਲ ਟਰੱਸਟ, SP Singh Oberoi ਅਤੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਇਸ ਸੰਸਥਾ ਦੁਆਰਾ ਕੀਤੀ ਜਾ ਰਹੀ ਹਰੇਕ ਸਮਾਜ ਦੀ ਹਰੇਕ ਵਰਗ ਦੀ ਸੇਵਾ ਬਹੁਤ ਹੀ ਸ਼ਲਾਘਾਯੋਗ ਹੈ।
ਅੱਜ ਅਸੀਂ ਅ, ਪਿੰਡ ਸੁਧਾਰ ਵਿਖੇ ਗੁਰਦੁਆਰਾ ਸ਼ਹੀਦਾਂ ਵਿੱਚ ਆਏ ਹਾਂ ਅ, ਪਾਠੀ ਸਿੰਘਾਂ ਨੂੰ ਤੇ ਗ੍ਰੰਥੀ ਸਿੰਘਾਂ ਨੂੰ ਅ, ਰਾਸ਼ਨ ਵੰਡਣ ਲਈ, ਭੇਂਟ ਕਰਨ ਵਾਸਤੇ। ਅ, ਇਹਦੇ ਵਿੱਚ Sarbat Da Bhala ਜਿਹੜਾ ਅ, ਸੰਸਥਾ ਹੈ, Sarbat Da Bhala, ਸ਼੍ਰੀ ਐਸ ਬੀ ਓਬਰਾਏ ਜੀ ਦੀ ਅਗਵਾਈ ਹੇਠ ਹਮੇਸ਼ਾ ਹੀ ਬਹੁਤ ਹੀ ਇਸ ਤਰ੍ਹਾਂ ਦੇ ਚੜ੍ਹਦੀ ਕਲਾ ਵਾਲੇ ਕੰਮ ਤੇ ਸਮਾਜਿਕ ਹਰ ਕਿਤੇ ਜਿੱਥੇ ਵੀ ਕੋਈ ਜ਼ਰੂਰਤ ਹੁੰਦੀ ਹੈ, ਉੱਥੇ ਬਹੁਤ ਹੀ ਮਹੱਤਵ ਯੋਗਦਾਨ ਆਪਣਾ ਦਿੰਦੇ ਹਨ। ਉਹਨਾਂ ਦੇ ਅ, ਦ- ਦੇ ਇਸ ਐਸੋਸੀਏਸ਼ਨ ਉਹਨਾਂ ਦੇ ਨਾਲ ਹੀ ਹੋਣ ਦੇ ਕਾਰਨ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇਹ ਸਾਰਾ ਪ੍ਰੋਗਰਾਮ ਅੱਜ ਦਾ ਰੱਖਿਆ ਸੀ।
ਅੱਜ ਅਸੀਂ ਜੀ ਪ- Sarbat Da Bhala ਟਰੱਸਟ ਵੱਲੋਂ ਆਪਾਂ ਪਿੰਡ ਸੁਧਾਰ ਵਿਖੇ ਪਹੁੰਚੇ ਹਾਂ। ਐਸ ਪੀ ਓਬਰਾਏ ਜੀ ਜਿਵੇਂ ਕਿ ਪਹਿਲਾਂ ਵੀ ਅ, ਜਿੱਥੇ ਲੋੜਵੰਦਾਂ ਦੀ ਮਦਦ ਕਰਦੇ ਆਏ ਆ, ਅੱਜ ਵੀ ਗ੍ਰੰਥੀ ਸਿੰਘਾਂ ਤੇ ਪਾਠੀ ਸਿੰਘ ਜਿਹੜੇ ਪਿੰਡ ਦੇ ਹੈਗੇ ਆ, ਉਹਨਾਂ ਨੂੰ ਭੇਟਾ ਕਰਨੀ ਸੀ। ਨਾਲ ਹੀ ਨਾਲ ਉਹ ਗੁਰਦੁਆਰੇ ਵਿੱਚ ਜਿਹੜੇ ਗ੍ਰੰਥੀ ਸਿੰਘ ਹੈਗੇ ਆ, ਉਹਨਾਂ ਨੇ ਇਹ ਜਿਹੜੀ ਕਰੋਨਾ ਮਹਾਮਾਰੀ ਫੈਲੀ ਹੋਈ ਹੈ, ਉਹਦੇ ਸੰਬੰਧ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਹੈ।
ਅੱਜ ਸਰਬੱਤ ਚੈਰੀਟੇਬਲ ਟਰੱਸਟ ਵੱਲੋਂ ਅੱਜ ਪਿੰਡ ਸੁਧਾਰ ਗੁਰਦੁਆਰਾ ਸ਼ਹੀਦਾਂ ਵਿੱਚ ਅ, ਜੋ ਰਾ- ਰਾਗੀ ਸਿੰਘ, ਪਾਠੀ ਸਿੰਘ ਹੈ, ਗੁਰੂ ਦੇ ਵਜ਼ੀਰ ਆ, ਉਹਨਾਂ ਲਈ ਅੱਜ ਰਾਸ਼ਨ ਦੀ ਅ, ਜਿਹੜੀ ਹੈਗੀ ਆ ਅ, ਦਿੱਤਾ ਜਾ ਰਿਹਾ। ਤੇ ਸਾਡੇ ਮਤਲਬ ਜੱਜ ਸਾਹਿਬ ਅ, ਆਏ ਹੋਏ, ਪੁਨੀਤ ਜੀ ਅ, ਪੁਨੀਆ ਆਏ ਹੋਏ ਆ ਤੇ ਮੈਡਮ ਦਲਜੀਤ ਕੌਰ ਆਏ ਹੋਏ ਆ ਤੇ ਨਾਲ ਸਾਡੇ ਆਪਣਾ ਸਰਦਾਰ ਇਕਬਾਲ ਸਿੰਘ ਜੀ ਗਿੱਲ ਆਈ ਪੀ ਐਸ ਉਹ ਆਏ ਹੋਏ ਆ, ਛਾਪਾ ਸਾਹਿਬ ਆਏ ਹੋਏ ਆ ਤੇ ਅਸੀਂ ਮਤਲਬ ਅੱਜ ਇੱਥੇ ਰਾਸ਼ਨ ਵੰਡ ਕੇ ਆਪਣੇ ਆਪ ਨੂੰ ਧੰਨ ਸਮਝ ਰਹੇ ਹਾਂ।
Sarbat Da Bhala ਚੈਰੀਟੇਬਲ ਟਰਸਟ, ਜੋ ਕਿ ਪਿਛਲੇ ਲੋਕਡਾਊਨ ਦੇ ਪਹਿਲੇ ਦਿਨ ਤੋਂ ਹੀ ਮਾਨਵਤਾ ਦੀ ਸੇਵਾ ਵਿੱਚ ਲੱਗੇ ਹੋਏ ਹਨ, ਇਸੇ ਕੜੀ ਦੇ ਤਹਿਤ ਅੱਜ ਅਸੀਂ ਗੁਰਦੁਆਰਾ ਸ਼ਹੀਦਾਂ ਵਿੱਚ ਸਾਡੇ ਸਿੰਘ ਸਾਹਿਬ ਨੂੰ ਉਹਨਾਂ ਵੱਲੋਂ ਰਾਸ਼ਨ ਵਿਤਰਨ ਕੀਤਾ ਗਿਆ ਔਰ ਇਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਸਾਡੇ ਜੱਜ ਸਾਹਿਬ ਔਰ ਇਨਕਮ ਟੈਕਸ ਦੇ ਕਮਿਸ਼ਨਰ ਸਾਹਿਬ ਮੁੱਖ ਤੌਰ ਦੇ ਉੱਤੇ ਪਹੁੰਚੇ ਹਨ।
ਅੱਜ ਪਿੰਡ ਸੁਧਾਰ ਗੁਰਦੁਆਰਾ ਸ਼ਹੀਦਾਂ ਪਹੁੰਚਿਆ। ਸਾਡੀ ਜਿਹੜੀ ਰਹਿਨੁਮਾਈ ਆ, ਉਹ ਅੱਜ ਮੈਡਮ ਦਲਜੀਤ ਕੌਰ, ਜਿਹੜੇ ਇਨਕਮ ਟੈਕਸ ਕਮਿਸ਼ਨਰ Ludhiana, ਤੇ ਉਹਨਾਂ ਦੇ ਪਤੀ ਉੱਥੇ ਮੈਜਿਸਟ੍ਰੇਟ ਨੇ, ਪੁਨੀਤ ਮੋਹਨੀਆ ਜੀ, ਸਰਦਾਰ ਇਕਬਾਲ ਸਿੰਘ ਗਿੱਲ ਆਈਪੀਐਸ ਸਾਹਿਬ, ਸੁਖਜਿੰਦਰ ਗਿੱਲ, ਹੋਰ ਸਾਡੀ ਟੀਮ ਦੇ ਹਰਿੰਦਰ ਰਕਬੇ ਹੋਣੀ, ਸਾਰੇ ਮੁੰਡੇ ਇੱਥੇ ਆਏ ਨੇ, ਗੋਲਡੀ ਸੱਭਰਵਾਲ ਜੀ। ਤੇ ਅਸੀਂ ਓਬਰਾਏ ਸਾਹਿਬ ਦਾ ਇਹ ਕਹਿਣਾ ਵੀ ਜਿੰਨੀ ਦੇਰ ਲੋਕਡਾਊਨ ਚੱਲੂਗਾ, ਚਾਹੇ ਸਾਲ ਚੱਲੇ, ਛੇ ਮਹੀਨੇ ਚੱਲੇ, ਹੋਰ ਲਗਾਤਾਰ ਅਸੀਂ ਰਾਸ਼ਨ ਇਹਨਾਂ ਨੂੰ ਆਪਣੇ।
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.